ਠੰਢੀ ਸੜਕ 'ਤੇ ਇੱਕ ਅੱਠ ਸਾਲ ਦਾ ਮੁੰਡਾ ਆਪਣੀ ਮਰੀ ਹੋਈ ਭੈਣ ਨੂੰ ਸੀਨੇ ਨਾਲ ਲਾਏ ਹੋਏ ਬੈਠਾ ਸੀ। ਇੱਕ ਅਰਬਪਤੀ ਦੀ ਗੱਡੀ ਉਸ ਦੇ ਸਾਹਮਣੇ ਰੁਕੀ। ਮੁੰਡਾ ਬੋਲਿਆ, "ਸਾਹਬ, ਮੇਰੀ ਭੈਣ ਨੂੰ ਦਫ਼ਨਾ ਦਿਓ। ਸਵੇਰ ਤੋਂ ਨਹੀਂ ਹਿੱਲ ਰਹੀ।" ਉਸ ਆਦਮੀ ਨੇ ਝੁਕ ਕੇ ਬੱਚੀ ਨੂੰ ਦੇਖਿਆ ਤੇ ਅਗਲੇ ਹੀ ਪਲ ਅਜਿਹਾ ਕਦਮ ਚੁੱਕਿਆ, ਜਿਸ ਨੇ ਹਰ ਕਿਸੇ ਦੀ ਰੂਹ ਹਿਲਾ ਦਿੱਤੀ। ਕਹਿੰਦੇ ਨੇ, ਉਸ ਰਾਤ ਉਸ ਨੇ ਅਜਿਹਾ ਕੀਤਾ ਜੋ ਕਿਸੇ ਨੇ ਸੋਚਿਆ ਵੀ ਨਹੀਂ ਸੀ। ਲੋਕ ਅੱਜ ਵੀ ਪੁੱਛਦੇ ਨੇ ਕਿ ਉਸ ਆਦਮੀ ਨੇ ਉਸ ਮਾਸੂਮ ਨਾਲ ਉਸ ਰਾਤ ਕੀ ਕੀਤਾ ਸੀ। ਮੁੰਬਈ ਸ਼ਹਿਰ ਦੇ ਇੱਕ ਕੋਨੇ 'ਚ, ਉਸ ਸਰਦ ਦਸੰਬਰ ਦੀ ਸਵੇਰ, ਕੁਝ ਅਜਿਹਾ ਹੋਇਆ ਜਿਸ ਨੇ ਇਨਸਾਨੀਅਤ ਦੀ ਪਰਿਭਾਸ਼ਾ ਨੂੰ ਮੁੜ ਜਗਾਇਆ। ਉਹ ਸਵੇਰ ਸੀ ਠੰਢੀ, ਧੁੰਦਲੀ ਤੇ ਕੁਝ ਉਦਾਸ ਜਿਹੀ। ਸੂਰਜ ਦੀਆਂ ਕਿਰਨਾਂ ਸਮੁੰਦਰ ਤੋਂ ਉੱਠਦੀ ਧੁੰਦ 'ਚ ਖੋ ਗਈਆਂ ਸੀ। ਸੜਕਾਂ 'ਤੇ ਲੋਕਾਂ ਦੀ ਭੀੜ ਸੀ, ਪਰ ਉਸ ਭੀੜ 'ਚ ਇੱਕ ਆਦਮੀ ਸੀ ਜੋ ਸਭ ਕੁਝ ਹੁੰਦਿਆਂ ਵੀ ਖਾਲੀ ਸੀ। ਰਾਜੇਸ਼ ਸ਼ਰਮਾ। ਰਾਜੇਸ਼ ਸ਼ਰਮਾ ਦਾ ਨਾਂ ਸੁਣਦਿਆਂ ਹੀ ਲੋਕ ਆਦਰ ਨਾਲ ਸਿਰ ਝੁਕਾਉਂਦੇ ਸੀ। ਅਰਬਾਂ ਦੀ ਜਾਇਦਾਦ, ਵੱਡਾ I T ਸਾਮਰਾਜ, ਸ਼ਾਨਦਾਰ ਬੰਗਲਾ, ਗੱਡੀਆਂ, ਨੌਕਰ, ਸਭ ਕੁਝ ਸੀ ਉਸ ਦੇ ਕੋਲ। ਪਰ ਅੰਦਰੋਂ ਉਹ ਟੁੱਟ ਚੁੱਕਿਆ ਸੀ। ਤਿੰਨ ਸਾਲ ਪਹਿਲਾਂ ਉਸ ਦੀ ਪਤਨੀ ਸੀਤਾ ਇਸ ਦੁਨੀਆ ਤੋਂ ਚਲੀ ਗਈ ਸੀ। ਕੈਂਸਰ ਨੇ ਉਸ ਨੂੰ ਉਸ ਤੋਂ ਖੋਹ ਲਿਆ ਸੀ। ਉਸ ਤੋਂ ਬਾਅਦ ਰਾਜੇਸ਼ ਦਾ ਦਿਲ ਜਿਵੇਂ ਕਿਸੇ ਨੇ ਬੰਦ ਕਰ ਦਿੱਤਾ ਹੋਵੇ। ਉਹ ਦਿਨ-ਰਾਤ ਕੰਮ 'ਚ ਡੁੱਬੇ ਰਹਿੰਦਾ, ਹੱਸਣਾ ਭੁੱਲ ਭੁੱਲ ਗਏ ਸੀ। ਰਿਸ਼ਤਿਆਂ 'ਤੇ ਭਰੋਸਾ ਕਰਨਾ ਛੱਡ ਦਿੱਤਾ ਸੀ। ਜੀਵਨ 'ਚ ਬੱਸ ਇੱਕ ਸੰਨਾਟਾ ਸੀ, ਜੋ ਹਰ ਦਿਨ ਹੋਰ ਡੂੰਘਾ ਹੁੰਦਾ ਜਾ ਰਿਹਾ ਸੀ। ਉਸ ਸਵੇਰ ਰਾਜੇਸ਼ ਬਿਨਾਂ ਕਿਸੇ ਮਕਸਦ ਦੇ ਆਪਣੀ ਗੱਡੀ ਲੈ ਕੇ ਸ਼ਹਿਰ ਦੀਆਂ ਗਲੀਆਂ 'ਚ ਨਿਕਲ ਪਏ। ਉਹ ਗੱਡੀ ਨਹੀਂ, ਜਿਵੇਂ ਆਪਣੇ ਅੰਦਰ ਦੀਆਂ ਖਾਲੀ ਸੜਕਾਂ 'ਤੇ ਤੁਰ ਰਹੇ ਸੀ। ਗੱਡੀ ਦਾ ਸ਼ੀਸ਼ਾ ਹੇਠਾਂ ਸੀ, ਠੰਢੀ ਹਵਾ ਅੰਦਰ ਆ ਰਹੀ ਸੀ, ਪਰ ਉਸ ਦੇ ਦਿਲ ਦੀ ਠੰਢ ਤਾਂ ਬਹੁਤ ਪੁਰਾਣੀ ਸੀ। ਤਦੇ ਹੀ ਕਿਤੋਂ ਇੱਕ ਕੰਬਦੀ, ਮਾਸੂਮ ਜਿਹੀ ਆਵਾਜ਼ ਉਸ ਦੇ ਕੰਨਾਂ 'ਚ ਪਈ, "ਸਾਹਬ, ਸਾਹਬ, ਮੇਰੀ ਗੱਲ ਸੁਣੋ।" ਰਾਜੇਸ਼ ਨੇ ਹੌਲੀ ਜਿਹੀ ਸਿਰ ਮੋੜਿਆ ਤਾਂ ਦੇਖਿਆ, ਇੱਕ ਤੰਗ ਗਲੀ ਦੇ ਮੋੜ 'ਤੇ ਇੱਕ ਛੋਟਾ ਜਿਹਾ ਮੁੰਡਾ, ਸ਼ਾਇਦ ਅੱਠ ਕੁ ਸਾਲ ਦਾ, ਫਟੇ-ਪੁਰਾਣੇ ਕੱਪੜਿਆਂ 'ਚ ਖੜ੍ਹਾ ਸੀ। ਉਸ ਦੇ ਨੰਗੇ ਪੈਰ ਠੰਢੀ ਜ਼ਮੀਨ 'ਤੇ ਨੀਲੇ ਪੈ ਚੁੱਕੇ ਸੀ। ਨੇੜੇ ਇੱਕ ਟੁੱਟੀ ਹੋਈ ਟੋਕਰੀ 'ਚ ਕੁਝ ਗੁਲਾਬ ਦੇ ਫੁੱਲ ਰੱਖੇ ਹੋਏ ਸੀ, ਅੱਧੇ ਮੁਰਝਾਏ ਹੋਏ। ਰਾਜੇਸ਼ ਨੇ ਆਪਣੀ ਗੱਡੀ ਰੋਕੀ ਤੇ ਉਸ ਕੋਲ ਜਾ ਕੇ ਖੜ੍ਹੇ ਹੋਏ। ਉਹ ਮੁੰਡਾ ਕੰਬਦੇ ਹੋਏ ਬੋਲਿਆ, "ਸਾਹਬ, ਕੀ ਤੁਸੀਂ ਮੇਰੀ ਮਦਦ ਕਰੋਗੇ? ਮੇਰੀ ਛੋਟੀ ਭੈਣ ਸਵੇਰ ਤੋਂ ਨਹੀਂ ਹਿੱਲ ਰਹੀ। ਬਹੁਤ ਠੰਢੀ ਹੋ ਗਈ ਹੈ। ਮੇਰੇ ਕੋਲ ਉਸ ਨੂੰ ਦਫ਼ਨਾਉਣ ਦੇ ਪੈਸੇ ਨਹੀਂ ਹੈ।"
ਰਾਜੇਸ਼ ਦੇ ਕਦਮ ਜਿਵੇਂ ਥੰਮ੍ਹ ਗਏ। ਉਹ ਹੈਰਾਨੀ ਨਾਲ ਉਸ ਮੁੰਡੇ ਨੂੰ ਦੇਖਦੇ ਰਹੇ। ਗਲੀ 'ਚ ਹਨੇਰਾ ਸੀ, ਬਦਬੂ, ਗ਼ਰੀਬੀ ਦੀ ਉਹ ਸੁਗੰਧ ਜਿਸ ਨੂੰ ਸਿਰਫ਼ ਉਹੀ ਸਮਝ ਸਕਦੇ ਨੇ, ਜੋ ਰੋਜ਼ ਉਸ ਮਾਹੌਲ 'ਚ ਜਿਉਂਦੇ ਨੇ। ਉੱਥੇ ਇੱਕ ਫਟੇ ਕੰਬਲ ਹੇਠ ਜ਼ਮੀਨ 'ਤੇ ਲੇਟੀ ਸੀ ਇੱਕ ਛੋਟੀ ਜਿਹੀ ਬੱਚੀ, ਸ਼ਾਇਦ ਦੋ ਸਾਲ ਦੀ। ਚਿਹਰਾ ਬਿਲਕੁਲ ਸਫ਼ੇਦ, ਬੁੱਲ੍ਹ ਨੀਲੇ ਤੇ ਸਰੀਰ ਬਰਫ਼ ਵਰਗਾ ਠੰਡਾ। ਰਾਜੇਸ਼ ਦੇ ਸਾਹ ਜਿਵੇਂ ਰੁਕ ਗਏ। ਉਹਨਾਂ ਨੇ ਹੇਠਾਂ ਝੁਕ ਕੇ ਦੇਖਿਆ। ਮੁੰਡੇ ਨੇ ਹੌਲੀ ਆਵਾਜ਼ 'ਚ ਕਿਹਾ, "ਸਾਹਬ, ਇਹ ਮੇਰੀ ਭੈਣ ਰੀਆ ਹੈ। ਸਵੇਰ ਤੋਂ ਨਹੀਂ ਉੱਠ ਰਹੀ ਹੈ। ਮੈਂ ਬਹੁਤ ਹਿਲਾਇਆ, ਪਰ ਇਹ ਨਹੀਂ ਜਾਗੀ। ਸਾਰੇ ਕਹਿੰਦੇ ਨੇ ਮਰ ਗਈ, ਪਰ ਮੈਨੂੰ ਯਕੀਨ ਨਹੀਂ। ਤੁਸੀਂ ਇਸ ਨੂੰ ਮਿੱਟੀ ਵਿੱਚ ਦਫ਼ਨਾ ਦਿਓ ਨਾ ਸਾਹਬ।" ਰਾਜੇਸ਼ ਦੇ ਬੁੱਲ੍ਹ ਕੰਬ ਗਏ। ਉਹ ਕੁਝ ਬੋਲ ਨਾ ਸਕੇ। ਤਿੰਨ ਸਾਲ ਪਹਿਲਾਂ ਜਦੋਂ ਸੀਤਾ ਦੀ ਦੇਹ ਉਹਨਾਂ ਦੇ ਸਾਹਮਣੇ ਪਈ ਸੀ, ਉਦੋਂ ਵੀ ਉਹ ਇੰਜ ਹੀ ਚੁੱਪ ਖੜ੍ਹੇ ਸੀ। ਅੱਜ ਉਹੀ ਬੇਬਸੀ, ਉਹੀ ਦਰਦ ਮੁੜ ਆਇਆ ਸੀ। ਰਾਜੇਸ਼ ਹੌਲੀ ਜਿਹੇ ਝੁਕੇ ਤੇ ਬੱਚੀ ਦੀ ਗਰਦਨ 'ਤੇ ਉਂਗਲਾਂ ਰੱਖੀਆਂ। ਉਹਨਾਂ ਦਾ ਦਿਲ ਜਿਵੇਂ ਰੁਕ ਗਿਆ। ਪਰ ਫਿਰ, ਬਹੁਤ ਹੌਲੀ, ਬਹੁਤ ਹਲਕੀ, ਪਰ ਧੜਕਣ ਸੀ। ਹਾਂ, ਉਹ ਬੱਚੀ ਜ਼ਿੰਦਾ ਸੀ। ਰਾਜੇਸ਼ ਦੀਆਂ ਅੱਖਾਂ 'ਚ ਜਿਵੇਂ ਜਾਨ ਪੈ ਗਈ। ਉਹਨਾਂ ਨੇ ਤੁਰੰਤ ਮੁੰਡੇ ਨੂੰ ਕਿਹਾ, "ਬੇਟਾ, ਜਲਦੀ ਕਰ, ਸਾਨੂੰ ਹਸਪਤਾਲ ਜਾਣਾ ਹੈ।" ਰਾਜੇਸ਼ ਨੇ ਆਪਣਾ ਕੋਟ ਲਾਹ ਕੇ ਬੱਚੀ ਨੂੰ ਉਸ 'ਚ ਲਪੇਟਿਆ, ਗੱਡੀ ਦਾ ਦਰਵਾਜ਼ਾ ਖੋਲ੍ਹਿਆ ਤੇ ਦੋਹਾਂ ਬੱਚਿਆਂ ਨੂੰ ਨਾਲ ਲੈ ਕੇ ਹਸਪਤਾਲ ਵੱਲ ਚੱਲ ਪਏ। ਰਾਹ 'ਚ ਉਹਨਾਂ ਨੇ ਆਪਣੇ ਫ਼ੋਨ ਤੋਂ ਸ਼ਹਿਰ ਦੇ ਸਭ ਤੋਂ ਵੱਡੇ ਹਸਪਤਾਲ ਨੂੰ ਕਾਲ ਕੀਤੀ, "ਆਈ ਸੀ ਯੂ ਤਿਆਰ ਕਰੋ, ਬੱਚੀ ਨੂੰ ਲੈ ਕੇ ਮੈਂ ਆਉਂਦਾ ਪਿਆ ਹਾਂ, ਜਲਦੀ।" ਗੱਡੀ ਹਾਰਨ ਵਜਾਉਂਦੀ, ਟ੍ਰੈਫ਼ਿਕ ਚੀਰਦੀ ਅੱਗੇ ਵਧ ਰਹੀ ਸੀ। ਰਾਜੇਸ਼ ਦੇ ਦਿਲ 'ਚ ਡਰ ਸੀ, ਪਰ ਕਿਤੇ ਨਾ ਕਿਤੇ ਇੱਕ ਉਮੀਦ ਵੀ ਜਾਗ ਪਈ ਸੀ। ਸ਼ਾਇਦ ਇਸ ਵਾਰ ਉਹ ਕਿਸੇ ਨੂੰ ਬਚਾ ਲੈਣ। ਹਸਪਤਾਲ ਪਹੁੰਚਦੇ ਹੀ ਡਾਕਟਰਾਂ ਨੇ ਬੱਚੀ ਨੂੰ ਅੰਦਰ ਲੈ ਲਿਆ। ਅਮਨ, ਉਹ ਛੋਟਾ ਮੁੰਡਾ, ਦਰਵਾਜ਼ੇ ਦੇ ਬਾਹਰ ਖੜ੍ਹਾ ਕੰਬ ਰਿਹਾ ਸੀ। ਰਾਜੇਸ਼ ਨੇ ਉਸ ਦਾ ਮੋਢਾ ਫੜਿਆ ਤੇ ਕਿਹਾ, "ਡਰ ਨਾ ਬੇਟਾ, ਹੁਣ ਤੇਰੀ ਭੈਣ ਠੀਕ ਹੋ ਜਾਵੇਗੀ।" ਘੰਟੇ ਬੀਤ ਗਏ। ਰਾਜੇਸ਼ ਉੱਥੇ ਹੀ ਬੈਠੇ ਰਹੇ, ਜਿਵੇਂ ਸਮਾਂ ਥੰਮ੍ਹ ਗਿਆ ਹੋਵੇ। ਹਰ ਬੀਪ ਦੀ ਆਵਾਜ਼ 'ਤੇ ਉਹਨਾਂ ਦੀਆਂ ਨਜ਼ਰਾਂ ਉੱਠ ਜਾਂਦੀਆਂ। ਉਹ ਪਹਿਲੀ ਵਾਰ ਕਿਸੇ ਹੋਰ ਲਈ ਇੰਨੇ ਬੇਚੈਨ ਸੀ। ਆਖ਼ਰਕਾਰ ਡਾਕਟਰ ਬਾਹਰ ਨਿਕਲੇ। ਚਿਹਰੇ 'ਤੇ ਹਲਕੀ ਜਿਹੀ ਮੁਸਕਰਾਹਟ ਸੀ। "ਸਰ, ਬੱਚੀ ਹੁਣ ਠੀਕ ਹੈ, ਪਰ ਬਹੁਤ ਨਾਜ਼ੁਕ ਹਾਲਤ ਹੈ। ਸਾਨੂੰ ਕੁਝ ਦਿਨ ਨਿਗਰਾਨੀ 'ਚ ਰੱਖਣਾ ਪਵੇਗਾ।" ਰਾਜੇਸ਼ ਨੇ ਸੁੱਖ ਦਾ ਸਾਹ ਲਿਆ। ਉਹਨਾਂ ਦੀਆਂ ਅੱਖਾਂ 'ਚ ਹੰਝੂ ਸੀ। ਉਹਨਾਂ ਨੇ ਅਸਮਾਨ ਵੱਲ ਦੇਖਿਆ। "ਧੰਨਵਾਦ ਸੀਤਾ, ਅੱਜ ਤੂੰ ਮੈਨੂੰ ਮੁੜ ਜੀਣ ਦੀ ਵਜ੍ਹਾ ਦਿੱਤੀ।" ਅਗਲੇ ਦਿਨ ਹਸਪਤਾਲ 'ਚ ਸਮਾਜ ਕਲਿਆਣ ਵਿਭਾਗ ਦੀ ਅਧਿਕਾਰੀ ਆਈ। ਉਸ ਨੇ ਰਾਜੇਸ਼ ਨੂੰ ਨਿਮਰਤਾ ਨਾਲ ਕਿਹਾ, "ਸਰ, ਅਸੀਂ ਤੁਹਾਡੇ ਜਜ਼ਬੇ ਦੀ ਕਦਰ ਕਰਦੇ ਹਾਂ।
ਪਰ ਕਾਨੂੰਨ ਮੁਤਾਬਕ ਤੁਸੀਂ ਇਹਨਾਂ ਬੱਚਿਆਂ ਨੂੰ ਆਪਣੇ ਕੋਲ ਨਹੀਂ ਰੱਖ ਸਕਦੇ, ਜਦੋਂ ਤੱਕ ਅਦਾਲਤ ਤੋਂ ਇਜਾਜ਼ਤ ਨਾ ਮਿਲੇ। ਤੁਸੀਂ ਅਸਥਾਈ ਸਰਪ੍ਰਸਤ ਵੀ ਨਹੀਂ ਬਣ ਸਕਦੇ।" ਰਾਜੇਸ਼ ਨੇ ਸ਼ਾਂਤ ਸੁਰ 'ਚ ਕਿਹਾ, "ਮੈਂ ਕਿਸੇ ਨਿਯਮ ਦੀ ਉਲੰਘਣਾ ਨਹੀਂ ਕਰਾਂਗਾ, ਪਰ ਇਹਨਾਂ ਬੱਚਿਆਂ ਨੂੰ ਅਨਾਥ ਆਸ਼ਰਮ ਨਹੀਂ ਭੇਜ ਸਕਦਾ। ਮੈਂ ਕੱਲ੍ਹ ਦੇਖਿਆ ਸੀ ਕਿ ਇਹਨਾਂ ਦੀਆਂ ਅੱਖਾਂ 'ਚ ਉਹੀ ਦਰਦ ਸੀ ਜੋ ਮੈਂ ਆਪਣੀ ਪਤਨੀ ਨੂੰ ਗੁਆਉਂਦੇ ਵੇਲੇ ਦੇਖਿਆ ਸੀ। ਮੈਂ ਇਹਨਾਂ ਦਾ ਪਿਓ ਬਣਨਾ ਚਾਹੁੰਦਾ ਹਾਂ।" ਅਧਿਕਾਰੀ ਨੇ ਕਿਹਾ, "ਤੁਹਾਨੂੰ ਅਦਾਲਤ ਤੋਂ ਇਜਾਜ਼ਤ ਲੈਣੀ ਪਵੇਗੀ।" ਰਾਜੇਸ਼ ਨੇ ਦ੍ਰਿੜ੍ਹਤਾ ਨਾਲ ਕਿਹਾ, "ਫਿਰ ਮੈਂ ਅਦਾਲਤ ਜਾਵਾਂਗਾ।" ਅਗਲੇ ਹਫ਼ਤੇ ਅਦਾਲਤ ਦੀ ਸੁਣਵਾਈ ਹੋਈ। ਰਾਜੇਸ਼ ਦੇ ਵਕੀਲ ਨੇ ਸਾਰਾ ਮਾਮਲਾ ਰੱਖਿਆ। ਸਾਹਮਣੇ ਬੈਠੇ ਜੱਜ ਨੇ ਪੁੱਛਿਆ, "ਰਾਜੇਸ਼, ਤੁਸੀਂ ਇਹਨਾਂ ਬੱਚਿਆਂ ਦੀ ਜ਼ਿੰਮੇਵਾਰੀ ਕਿਉਂ ਲੈਣਾ ਚਾਹੁੰਦੇ ਹੋ?" ਰਾਜੇਸ਼ ਨੇ ਸਿਰ ਝੁਕਾ ਕੇ ਕਿਹਾ, "ਕਿਉਂਕਿ ਕੱਲ੍ਹ ਮੈਂ ਜਾਣਿਆ ਕਿ ਪੈਸਾ ਕਿਸੇ ਦੀ ਜਾਨ ਨਹੀਂ ਖਰੀਦ ਸਕਦਾ, ਪਰ ਇੱਕ ਦਿਲ ਦੀ ਧੜਕਣ ਸ਼ਾਇਦ ਕਿਸੇ ਨੂੰ ਵਾਪਸ ਲਿਆ ਸਕਦੀ ਹੈ। ਇਹਨਾਂ ਬੱਚਿਆਂ 'ਚ ਮੈਂ ਆਪਣੇ ਗੁਆਚੇ ਘਰ ਦੀ ਧੁੱਪ ਦੇਖੀ ਹੈ।" ਜੱਜ ਨੇ ਫਿਰ ਛੋਟੇ ਮੁੰਡੇ ਤੋਂ ਪੁੱਛਿਆ, "ਬੇਟਾ, ਤੂੰ ਕੀ ਚਾਹੁੰਦਾ ਹੈਂ?" ਅਮਨ ਹੌਲੀ ਜਿਹੇ ਉੱਠਿਆ। ਉਸ ਦੀਆਂ ਅੱਖਾਂ 'ਚ ਹੰਝੂ ਸੀ, ਪਰ ਆਵਾਜ਼ ਸਾਫ਼ ਸੀ, "ਮੈਂ ਇਹਨਾਂ ਨਾਲ ਰਹਿਣਾ ਚਾਹੁੰਦਾ ਹਾਂ, ਜੱਜ ਸਾਹਬ। ਇਹਨਾਂ ਨੇ ਮੇਰੀ ਭੈਣ ਨੂੰ ਮਰਨ ਨਹੀਂ ਦਿੱਤਾ। ਇਹਨਾਂ ਨੇ ਮੈਨੂੰ ਇਕੱਲਾ ਨਹੀਂ ਛੱਡਿਆ। ਇਹ ਮੇਰੇ ਪਾਪਾ ਜੀ ਹਨ।" ਸਾਰਾ ਕੋਰਟ ਰੂਮ ਸੁੰਨ ਹੋ ਗਿਆ। ਜੱਜ ਦੀਆਂ ਅੱਖਾਂ ਵੀ ਭਰ ਆਈਆਂ। ਥੋੜ੍ਹੀ ਦੇਰ ਚੁੱਪ ਰਹੇ, ਫਿਰ ਜੱਜ ਨੇ ਕਿਹਾ, "ਕਾਨੂੰਨ ਜਜ਼ਬਾਤ ਤੋਂ ਉੱਪਰ ਨਹੀਂ ਹੁੰਦਾ, ਪਰ ਇਨਸਾਨੀਅਤ ਹਰ ਕਾਨੂੰਨ ਤੋਂ ਵੱਡੀ ਹੈ। ਕੋਰਟ ਰਾਜੇਸ਼ ਸ਼ਰਮਾ ਨੂੰ ਬੱਚਿਆਂ ਦੀ ਸਾਰੀ ਜ਼ਿੰਮੇਵਾਰੀ ਦੇ ਦਿੰਦੀ ਹੈ।" ਰਾਜੇਸ਼ ਨੇ ਸਿਰ ਝੁਕਾ ਲਿਆ। ਅੱਖਾਂ ਬੰਦ ਕੀਤੀਆਂ, ਜਿਵੇਂ ਸਾਲਾਂ ਦਾ ਸੁੱਕਾ ਦਿਲ ਅੱਜ ਵਰ੍ਹ ਪਿਆ ਹੋਵੇ। ਕੋਰਟ ਤੋਂ ਬਾਹਰ ਨਿਕਲਦੇ ਹੀ ਅਮਨ ਦੌੜਦਾ ਹੋਇਆ ਰਾਜੇਸ਼ ਦੀ ਗੋਦ 'ਚ ਵੜ ਪਿਆ। ਉਸ ਦੇ ਛੋਟੇ ਹੱਥਾਂ ਨੇ ਰਾਜੇਸ਼ ਨੂੰ ਇੰਜ ਥਾਮਿਆ, ਜਿਵੇਂ ਜੀਵਨ ਦਾ ਸਹਾਰਾ ਮਿਲ ਗਿਆ ਹੋਵੇ। ਰਾਜੇਸ਼ ਦੇ ਗਲੇ 'ਚ ਕੁਝ ਅੜਿਆ। ਉਹਨਾਂ ਨੇ ਬੱਸ ਇੰਨਾ ਕਿਹਾ। "ਹੁਣ ਤੁਸੀਂ ਦੋਵੇਂ ਮੇਰੇ ਬੱਚੇ ਹੋ।" ਉਹਨਾਂ ਦੇ ਘਰ ਦੀਆਂ ਕੰਧਾਂ 'ਤੇ ਸਾਲਾਂ ਤੋਂ ਜੋ ਸੰਨਾਟਾ ਸੀ, ਹੁਣ ਉੱਥੇ ਹਾਸਾ ਗੂੰਜਣ ਲੱਗਾ। ਰੀਆ ਦੀ ਖਿੜਖਿੜਾਉਂਦੀ ਆਵਾਜ਼, ਅਮਨ ਦੀ ਪੜ੍ਹਾਈ ਦੀਆਂ ਗੱਲਾਂ ਤੇ ਰਾਜੇਸ਼ ਦੀ ਮੁਸਕਰਾਹਟ। ਜਿਵੇਂ ਜੀਵਨ ਨੇ ਮੁੜ ਦਸਤਕ ਦਿੱਤੀ ਹੋਵੇ। ਹੌਲੀ-ਹੌਲੀ ਕੁਝ ਮਹੀਨੇ ਬੀਤ ਗਏ। ਰੀਆ ਦੀ ਸਿਹਤ ਸੁਧਰਨ ਲੱਗੀ। ਅਮਨ ਸਕੂਲ ਜਾਣ ਲੱਗਾ। ਰਾਜੇਸ਼ ਹਰ ਸ਼ਾਮ ਦਫ਼ਤਰ ਤੋਂ ਮੁੜਦੇ ਤਾਂ ਦੋਹਾਂ ਬੱਚਿਆਂ ਨੂੰ ਨਾਲ ਲੈ ਕੇ ਬਾਗ਼ 'ਚ ਜਾਂਦੇ। ਉਹਨਾਂ ਨੂੰ ਦੇਖ ਕੇ ਲੱਗਦਾ ਸੀ ਜਿਵੇਂ ਕੋਈ ਅਧੂਰਾ ਆਦਮੀ ਮੁੜ ਪੂਰਾ ਹੋ ਗਿਆ ਹੋਵੇ। ਛੇ ਮਹੀਨਿਆਂ ਬਾਅਦ ਅਦਾਲਤ ਨੇ ਸਥਾਈ ਸਰਪ੍ਰਸਤੀ ਦਾ ਹੁਕਮ ਦੇ ਦਿੱਤਾ। ਹੁਣ ਉਹ ਕਾਨੂੰਨੀ ਤੌਰ 'ਤੇ ਰਾਜੇਸ਼ ਦੇ ਬੱਚੇ ਸੀ। ਰਾਜੇਸ਼ ਨੇ ਉਹਨਾਂ ਦੇ ਨਾਂ 'ਤੇ ਇੱਕ ਟਰੱਸਟ ਬਣਾਇਆ, ਸੀਤਾ ਚਿਲਡਰਨ ਹੋਮ, ਤਾਂ ਜੋ ਕੋਈ ਹੋਰ ਬੱਚਾ ਸੜਕ 'ਤੇ ਅਜਿਹੀ ਹਾਲਤ 'ਚ ਨਾ ਰਹੇ। ਰਾਜੇਸ਼ ਅੱਜ ਵੀ ਅਰਬਪਤੀ ਨੇ, ਪਰ ਹੁਣ ਉਹਨਾਂ ਦੀ ਅਸਲੀ ਦੌਲਤ ਬੈਂਕ ਬੈਲੇਂਸ ਨਹੀਂ, ਸਗੋਂ ਘਰ ਦੀਆਂ ਕੰਧਾਂ 'ਚ ਗੂੰਜਦੀ, ਰੀਆ ਦੇ ਹਾਸੇ 'ਚ ਹੈ, ਅਮਨ ਦੀਆਂ ਕਿਤਾਬਾਂ 'ਚ ਹੈ। ਤੇ ਹਰ ਰਾਤ ਜਦੋਂ ਉਹ ਦੋਵੇਂ ਰਾਜੇਸ਼ ਦੀ ਗੋਦ 'ਚ ਸਿਰ ਰੱਖ ਕੇ ਸੌਂਦੇ ਨੇ, ਤਾਂ ਉਸ ਆਦਮੀ ਦੇ ਦਿਲ ਦਾ ਸੰਨਾਟਾ ਹਮੇਸ਼ਾ ਲਈ ਮਿਟ ਚੁੱਕਾ ਹੁੰਦਾ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੀਵਨ ਦੀ ਅਸਲੀ ਸਫਲਤਾ ਪੈਸਾ ਜਾਂ ਰੁਤਬਾ ਨਹੀਂ, ਸਗੋਂ ਕਰੁਣਾ ਤੇ ਇਨਸਾਨੀਅਤ 'ਚ ਹੈ। ਪੈਸੇ ਨਾਲ ਅਸੀਂ ਚੀਜ਼ਾਂ ਖਰੀਦ ਸਕਦੇ ਹਾਂ, ਪਰ ਕਿਸੇ ਦੀ ਧੜਕਣ ਬਚਾਉਣ ਦੀ ਤਾਕਤ ਸਿਰਫ਼ ਇੱਕ ਦਿਲ 'ਚ ਹੁੰਦੀ ਹੈ। ਰਾਜੇਸ਼ ਸ਼ਰਮਾ ਨੇ ਸਿਰਫ਼ ਦੋ ਬੱਚਿਆਂ ਨੂੰ ਗੋਦ ਨਹੀਂ ਲਿਆ, ਉਹਨਾਂ ਨੇ ਆਪਣੇ ਆਪ ਨੂੰ ਨਵਾਂ ਜਨਮ ਦਿੱਤਾ। ਉਹਨਾਂ ਨੇ ਇੱਕ ਵਾਰ ਫਿਰ ਸਾਬਤ ਕੀਤਾ ਕਿ ਇਨਸਾਨੀਅਤ ਜ਼ਿੰਦਾ ਹੈ, ਜੇ ਦਿਲ 'ਚ ਥਾਂ ਹੋਵੇ ਤਾਂ ਦੁਨੀਆ ਬਦਲ ਸਕਦੀ ਹੈ। ਕਦੇ-ਕਦੇ ਇੱਕ ਮਾਸੂਮ ਦੀ ਪੁਕਾਰ ਸਾਨੂੰ ਉਹ ਸਿਖਾ ਜਾਂਦੀ ਹੈ ਜੋ ਸਾਰੀ ਉਮਰ ਦੇ ਤਜਰਬੇ ਨਹੀਂ ਸਿਖਾ ਸਕਦੇ। ਤੇ ਉਸ ਦਿਨ, ਮੁੰਬਈ ਦੀ ਉਸ ਸਰਦ ਸਵੇਰ, ਰਾਜੇਸ਼ ਰਾਜੇਸ਼ ਸ਼ਰਮਾ ਇੱਕ ਅਰਬਪਤੀ ਤੋਂ ਪਿਤਾ ਬਣ ਗਏ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।